ਬਾਈ ਜਾਇਜ਼ ਕਾ ਕਿੰਨੇ ਦਾ ਹਾਣਾ
14 ਦਾ ਲਾਇਆ
ਆ ਲੈ
ਬਾਈ ਪਰਲੇ ਪਾਸੇ ਹੋਈ
ਬਾਲਾ ਨਾ ਥੱਕੀ ਰੁਪਈਏ ਪਹਿਲਾਂ ਹੀ ਲਾਇਆ ਗੁੱਟੀ ਲਾਤੀ।
10 ਲਾ ਤੂੰ
ਨਹੀਂ ਨਹੀਂ ਬਈ ਇਹ ਕੀ ਆ ਬੱਕਰਾ ਵੀ ਵਧ ਗਿਆ।
ਆ ਲੈ ਤੇਰੀ ਖੁਸ਼ੀ ਆ ਫਟ ਆ ਤਾਂ ਹੱਥ ਤੇ ਕਰ ਲਾ। ਜਾ ਵੇਚਤਾ ਯਾਰ ਸਾਢੇ ਦਸ ਲੈ ਪਾ ਲਾ। ਉਹ ਜਾਨ ਦੇ ਪਰ ਚਿੱਟੀਆਂ ਅੱਖਾਂ ਨੂੰ ਵੇਖੀ ਜਾਏਗਾ ਕੱਲਾ।
ਜੱਗੀ ਨਹੀਂ ਯਾਰ
ਹੋਰ ਪੈਸੇ ਥੋੜਿਆ।
ਨਹੀਂ ਨਹੀਂ ਜੱਗੀ ਜੈ ਲਾ ਦੇ ਯਾਰ
ਠੀਕ ਆ ਯਾਰ ਬਾਈ ਯਾਰ ਤੋਰ
ਆ ਤੋਰੀ ਮਾੜਾ ਜਿਹਾ
ਤੋਰ ਲਾ ਤੋਰ ਲਾ ਬਾਈ
ਤੋਰ ਮਾੜਾ।
ਛੱਡ ਦੇ ਛੱਡ ਦੇ ਖੁੱਲਾ।
ਇੱਧਰ ਤੋਰ ਮਾੜਾ।
15 15
14 ਦਾ ਕਹਿੰਦਾ।
ਪਿੰਦਰ ਓਏ ਓ ਪਿੰਦਰ
ਉਹ ਜਾਨ ਦਾ ਗਿਆਨੀ ਤਾਂ ਆਪਾਂ ਨੂੰ ਆਪਾਂ ਸੌਦਾ ਲੈ ਲਾਂਗੇ। ਹੂੰ
ਉਹਦਾ ਕੀ
ਹੂੰ
ਤੂੰ ਚੁਕਾ
ਦੇ ਸਾਢੇ ਦਸ ਦਾ ਸਹੀ ਆ। ਕੰਨਾਂ ਦਾ ਹੈ ਨਹੀਂ ਕੰਨਾਂ ਦਾ ਹੈ ਨਹੀਂ ਬਾਈ ਯਾਰ।
ਜੱਗੀ ਜਾਇਜ਼ ਕਰਾ ਦੇ।
ਮੈਂ ਯਾਰ ਤੈਨੂੰ ਕਿਤੇ ਮੋੜਿਆ ਸੀ
ਜੱਗੀ ਜੇ ਉਹ ਨਹੀਂ ਲਾਉਂਦਾ ਮੈਂ ਦੇ ਦਿੰਦਾ
ਹਾਂ
ਨਹੀਂ ਦਿੱਤਾ ਚੱਲ ਫੜਾ ਦੇ ਬਈ ਰਹਿਣ ਦੇ ਰਹਿਣ
ਹੂੰ ਹੂੰ
ਜੀ ਦੇ ਦੋ ਬਾਈ ਸਹੀ ਮੁੱਲ ਹੈ ਬਾਈ।
ਦੇ ਫਿਰ ਨਹੀਂ ਦਿੰਦਾ ਉਹ ਨਹੀਂ ਯਾਰ ਨਹੀਂ ਬਾਲੇ ਨਹੀਂ ਬਾਲੇ ਨਹੀਂ ਪਾਉਣੇ
ਹੋ ਗਿਆ ਯਾਰ ਕੀ ਮੋੜਨਾ ਸਾਢੇ ਦਸ ਦਾ। ਓਏ ਖੜ ਜਾਣ ਖਾਣ ਵਿੱਚੋਂ ਤੂੰ ਬਣ ਗਿਆ ਡੀਸੀ।
ਉਹ ਦੇ ਤਾਂ
ਦੇਤਾ ਦੇਤਾ ਦਾਦਾ ਨੇ ਪਾਤਾ ਉਹਨੂੰ ਉਹਦੀ ਟਰਾ ਟਰਾ ਨਹੀਂ ਉਹ ਭਾਈ ਆਪਣਾ ਹੀ ਹੈ ਬਸ ਭਾਈ ਓਏ
ਜਾ ਜਾ। ਹੋ ਗਿਆ ਯਾਰ ਕਿਉਂ ਮੋੜਨਾ? ਓਏ ਸੌਦਾ ਕਿਉਂ ਖਰਾਬ ਕਰਦਾ? ਕਿਉਂ ਖਰਾਬ ਕਰਨਾ ਗਿਆਨੀ ਯਾਰ?
ਹੋਏਗਾ ਦੇ ਦੇ ਯਾਰ ਦੇ ਦੇ ਯਾਰ
ਓਏ ਮਾੜੀ ਜੀ ਲਾ ਦੂਗਾ ਪਰ ਜਾ ਕੇ ਭੱਜ ਜਾਣਗੇ। ਜਾ ਹੋ ਗਿਆ ਯਾਰ ਹੋ ਗਿਆ ਬਾਈ ਹੋ ਗਿਆ ਲਿਆ।
ਬੱਕਰਾ ਵਿਖਾ ਦੇ
ਆ ਹੋ ਗਿਆ ਆ ਹੋ ਗਿਆ। ਇਹ ਸਾਢੇ ਦਸ ਦਾ ਬਈ।
ਜੱਗੀ ਸੌਦਿਆ ਕੀ ਦੰਦ ਆ ਬਈ ਇਹ?
ਹੋਰ ਕੀ ਆ ਯਾਰ?
ਤੂੰ ਕਿਵੇਂ ਕਰਨਾ ਤੇਰੇ ਰੱਖ ਸਾਜਾ ਕਰ
ਲ- ਲਿਆਓ ਪੈਸੇ ਓਏ। ਲਿਆਓ ਪੈਸੇ ਗੱਤੇ ਨਕਾਦ ਕਰੋਗੇ। ਹੋਰ ਯਾਰ। ਉਹ ਭਰਾ ਮੇਰਾ ਨਾਰੂ ਵੀ।
ਗੱਤੇ ਭਲਾ ਹੋਣ ਨਾ
ਨਾ ਦੇ ਯਾਰ ਮਹੀਨੇ ਨੂੰ ਦੇ ਦੀ ਵੇਖ ਤਮਾਸ਼ਾ।
ਹੈਂ?
ਇੱਥੇ ਨਹੀਂ ਐਡੇ ਕੱਚਿਆਂ ਤੇ ਖਿਡਾਰੀ ਕੰਮ।
ਉਹ ਨੰਗਾ ਲੈਂਦੇ ਜਿਆਦਾ ਲੰਘ ਉਹ ਲੰਘ ਜਾਣ ਦੇ ਇੰਨੇ ਚਿਰ ਚ ਲੰਘ
ਪੈਸੇ ਭਾਲਦਾ ਪੈਸੇ ਪੁੱਛ
ਆ ਸੌ ਫੜਾ ਦੇ ਬਈ
ਬਾਪੂ ਐਂ ਦੀ ਹੋ ਜਾ ਪਰੇ ਮਗਰ ਦੀ ਆ
ਆਈ ਨੂੰ ਆਈ ਗਿਆਨੀ।
ਬਾੜਾ ਸਾਈਡ ਤੇ।
ਆਪ ਨਹੀਂ ਹੁੰਦਾ ਮੈਂ ਕਰਾਂ ਪਛਾਣ ਹੋ ਜਾ
ਚਿੱਟੀ ਅੱਖ ਦੇ ਸ਼ੌਕੀਨ ਆ ਨਹੀਂ ਤਾਂ ਕਿ ਨਹੀਂ
ਉਹ ਗੱਗੀ ਐ ਨੂੰ ਹੋ ਜਾ ਯਾਰ।
ਹੂੰ ਖੜ ਜਾ।
ਅੱਗੇ
ਆਇਆ ਯਾਰ ਬਾਈ ਸਿੱਧਾ ਦੇਸੀ ਸੌਦਾ ਹੀ ਵਰਤਾਂਗੇ ਨਾਲ। ਆ ਬੱਕਰਾ ਕਰ ਇੱਥੇ।
ਕਈ ਵਾਰੀ ਜੁੜਾ ਜੜਾ ਵੜ ਖੜ ਵਿਚਾਲੇ ਲੈ ਜੀ ਲਓ ਜੀ ਲਓ ਜੀ ਨਾ ਹੋਵੇ
ਇੱਥੇ ਵਿਚਾਲੇ ਖੜ ਇੱਥੇ। ਸਾਰਾ ਮੁਲਕ ਵੇਖੂ ਤੈਨੂੰ। ਇੱਥੇ ਕਰ ਇਹਨੂੰ ਇੱਥੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਠੀਕ ਆ ਵੀ? ਜਾਂ ਲਿਖਾਈ ਕਰਾ ਲਾ ਤੇ ਨੁਕਸ ਆ ਰਿਹਾ ਬਾਈ।
ਵਿਖਾਈ ਇਹਨਾਂ ਨੂੰ ਬੱਕਰਾ ਵਿਖਾਈ
ਦੇ ਦੇ ਭਰਾਵਾ ਚੇਤਾ ਮੰਨੇ ਦੇ ਦੇ ਜਿਹੜੀ ਮਰਜ਼ੀ ਚਿੱਟੀ ਅੱਖ ਦਾ
ਦੇ ਦੀ 10 ਰੁਪਏ ਕੋਈ ਨਾ
ਮਾੜੇ ਗਾਣੂ ਤੋਰਦਾ ਪਛਾਣ ਹੀ ਵੜਦਾ
ਭੈਣ ਦਾ ਵੀ ਤੁਰਦਾ ਨਹੀਂ।
ਓਕੇ ਬਾਈ।
ਠੀਕ ਆ ਜੀ।
ਹੈ ਬਾਈ ਗੁਲਾਬੀ ਨਸਲ।
ਆਓ ਸਿੱਧੂ ਸਾਹਿਬ।
ਸਿਰਾ ਹੀ ਲੈ ਗਿਆ
ਹੋਰ ਦੱਸੋ।
ਹਾਂ।
ਮੋਬਾਈਲ ਨੰਬਰ ਬੋਲੀ ਮੋਬਾਈਲ ਨੰਬਰ ਬੋਲੀ ਉਹਦਾ।
ਮੇਰਾ ਮੋਬਾਈਲ ਨੰਬਰ ਹੈਗਾ 81950 61768 ਨਾਂ ਨਹਿਰੂ ਪਿੰਡ ਚੁੱਗੇ ਖੁਰਦ।
ਹੂੰ ਵੇਚ ਦੇਂਗੇ ਜੇ ਕਿਹਨੂੰ ਚਾਹੀਦਾ
ਵੇਚਣਾ ਹੈ। ਆਹ ਸੋ- ਸਾਈ ਦੇਂਗਾ ਉਹ ਜਾ ਉਹ ਤੇਰੇ
ਹੋਰ ਸਾਈ ਨਹੀਂ ਹੁੰਦਾ
ਆਈਏ ਨਾ ਤੈਨੂੰ ਦਈਏ ਉਹ ਦੂਜੀ ਇੱਥੇ ਇੱਥੇ ਲਿਖਾਈ ਲਿਖਾਈ ਕਿੱਥੇ ਕਰ?
ਇੱਥੇ ਕਰਾ ਦੇ ਇੱਥੇ ਕਰਾ ਦੇ ਮੈਂ ਜਾਣਾ ਤੂੰ ਲਿਖਾਇਆ ਲਿਖਾਈ ਉੱਥੇ ਕਰਾਈ ਕਾਊਂਟਰ ਤੇ ਆ ਬਾਈ ਜਾਂਦਾ ਨਾਲ ਮੇਰਾ ਕਰ।
ਮੁੜਕਾ ਫੇਰੀ ਆਊ ਆਪਣੇ ਫੇਰ ਖਾਵਾਂ ਜਾ ਕੇ ਇਹ ਦੁੱਲੂ ਕਹੀ ਕੰਮ ਇਹ ਰੋਜੀ ਰੋਜੀ।
ਹਾਂ ਠੀਕ ਹੈ ਅਮਰਜੀਤ ਸਿੰਘ ਗੋ- ਸੁੱਖ ਰਾਮਗੜ੍ਹ ਭੁੱਲ ਗੁੱਡ ਅਮਨਦੀਪ ਸਿੰਘ ਰਮਾਣੀਆ ਤੋਂ ਗੁੱਡ ਰਵਿੰਦਰ ਕੀ ਹਾਲ ਚਾਲ ਆ?
ਆ ਦੇਖੀ ਲਿਆ ਲਿਆ
ਨਾਲੇ ਦੱਸ ਬਈ ਚੜ੍ਹਦੀ ਕਲਾ ਕੰਮ ਕਾਰ ਕਿਵੇਂ ਆ ਭਰਾ ਦਾ ਚੱਕ ਦੇ ਫੱਟੇ ਕਿਰਾਂ ਥਾਪੀ ਮਾਰ ਕੇ ਚੱਕ ਦੇ ਚੱਕ ਚਾ ਕੰਮ ਕਿਰਾਂ
ਠੰਡੀ ਅੱਗ ਕਰਾਂ ਮਾੜੀ ਮਹਾ ਮਨ ਕਰਾਂ ਮਨ ਨੂੰ ਬਾਈ ਨੂੰ ਚੈੱਕ ਕਰਾ ਦੀ ਯਾਰ ਫੇਰ ਜਦੋਂ ਬਾਈ ਦੇ ਮਨ ਲੱਗ ਗਈ ਕੀ ਹੋ ਗਿਆ ਨਿਆਂਗ ਨਿਕਲਣਾ ਇਹ ਉਹਦਾ ਕਰ
ਅੱਛਾ ਲਖਵਿੰਦਰ ਸਿੰਘ
ਫੜੀ ਬਾਈ ਨੂੰ ਫੜੀ ਫੜੀ
ਜਸਮੇਲ ਸਿੰਘ ਪਰਦੇਸੀ ਗੁੱਡ ਜੋ ਭਵਾਨੀਗੜ੍ਹ ਤੋਂ ਲਖਵਿੰਦਰ ਤੈਨੂੰ ਬਾਂਹ ਚਾਹੀਦੇ ਨੇ ਬਈ ਆ ਜਾ
ਦੇਖ ਬਾਈ ਤੇਰੇ ਮਨ ਲੱਗੀ ਹੈ ਕਿ ਨਾ ਲੱਗੀ ਹੈ ਫੇਰ ਮੈਨੂੰ ਕਰਾਵਾਂ ਜਮਾ ਨਹੀਂ ਕਰਾਉਂਦੇ ਉਹਨੇ ਚਲੋ
ਠੀਕ ਹੈ
ਕਿਉਂ ਤੁਹਾਡੇ ਮਨ ਲੱਗੀ ਨਹੀਂ ਮੈਂ ਮੈਂ ਤੇਰੇ ਪਹਿਲਾਂ ਚੈੱਕ ਕਰ ਲੈ ਤੇਰੇ ਤੋਂ ਪਹਿਲਾਂ ਇਹ ਗਾਰੰਟੀ ਆ ਮੇਰੀ ਜਦੋਂ ਮੈਂ ਕੁਛ ਦਊਂਗਾ ਪਹਿਲਾਂ ਚੈੱਕ ਕਰਾਉਂ ਖਾਣਾ ਮੈਂ ਕਰੂੰ ਆਪ ਕੱਲਾ ਛੱਡ ਦੇ ਥੱਲੇ ਲੈ ਵੀ ਐ ਕਰੀ ਪ੍ਰੇਮੀਆਂ
ਥਣ ਦੇਖ ਲੈ ਥਣ ਪਹਿਲਾਂ ਕਿੰਨੇ ਨੇ।
ਹਾਂਜੀ
ਕਿਤੇ ਉਹਦਾ ਕੰਮ ਨਾ ਕਰਦੀ ਕਰ- ਕਰਦੀ ਹੁਣ ਉਹ ਕਦੇ ਕਹੇ ਵੀ ਖਾਨੇ ਮੇਰੇ ਪੱਠ ਗਾਹਕ ਦੇ ਫੱਟ ਲੱਗ ਗਈ ਇਹ ਮੇਰਾ ਤਾਂ ਬੰਦਾ ਨਹੀਂ ਹੈਗਾ
ਹਾਂ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ
ਹੂੰ
ਇਹ ਬੰਦਾ ਮਾਰਨਾ ਨਹੀਂ ਹੈਗਾ ਮੈਂ ਕਿਹਾ ਤੈਨੂੰ ਲੋਕ ਆ ਦੇਖ ਕਿੰਨੇ ਕੈਮਰੇ ਚੱਲਦੇ ਨੇ
ਨਹੀਂ ਨਹੀਂ ਠੀਕ ਹੈ ਜੀ।
ਐ ਨਾ ਜਨਮਨੀ ਵੀ ਵੀਡੀਓ ਤੇ ਬ- ਵੱਧ ਹੀ ਵਿਕੂਗੀ ਆਪਦਾ ਦੇ ਨਹੀਂ ਨਾ ਇਹ-
ਹਾਂ ਵੀ ਖਾਨੀ ਵੀ ਅੱਗੇ ਹੋਰ ਕੋਈ ਮੇਮਣੀ ਨਹੀਂ ਹੈਗੀ ਮੈਂ ਕੱਲੀ ਮੇਮਣੀ ਐ ਨਾ ਇਹ ਵਿੱਚ ਜਿੰਨੇ ਰੁਪਈਏ ਨੇ ਪੰਜ ਨੇ ਉਹਨੇ ਰੁਪਈਏ ਮੰਗ ਪੱਠਾ
ਨਹੀਂ ਨਹੀਂ ਕੋਈ ਨਹੀਂ
ਜਿਹੜਾ ਨਾਨਕਿਆਂ ਨੂੰ ਲੰਘ ਕੇ ਫਿਰ ਦੋ ਦਿਨ ਨਹੀਂ ਮੁੜਦਾ ਹੈਗਾ
ਵਿਕਿਆ ਤੇਰੇ ਸਾਹਮਣੇ
ਉਹ ਚੀਜ਼ਾਂ ਹੁਣ
ਕਰਤੀ ਸ਼ੇਅਰ ਸਵਰਨ ਸਿੰਘ ਹਾਲ ਵਧੀਆ ਸਤਿ ਸ੍ਰੀ ਅਕਾਲ
ਚੀਜ਼ਾਂ ਛੱਡ ਪਰ ਜਿਹੜੀ ਹੈਗੀ ਹੈਗੀ ਯਾਰ ਜੰਮਾ ਮੰਗ ਫਿਰ
ਇਹਦਾ ਇਹ ਛੇਲੀ ਹੋਈ ਆ ਜੀ ਉਹ
ਡਰੋਲੀ ਪਾਤੜਾਂ ਤੋਂ ਠੀਕ ਹੈ ਜੀ ਸਵਰਨ ਸਿੰਘ ਹਰਿੰਦਰ ਗੁੱਡ ਸ਼ਨੀ ਯਾਰ ਨਾਈਸ ਮਨਿੰਦਰ ਖਿੱਚ ਕੇ ਰੱਖ ਚਾਚੇ
ਮੰਗ ਕੋਈ ਨਹੀਂ ਛੇੜੀ ਮੈਂ ਮੈਨੂੰ ਮੁੰਡਾ ਨਹੀਂ ਕਹਿੰਦਾ ਹੈਗਾ ਇਹ ਪਾਠੀ ਰਹੂ ਇਹ ਪਾਠੀ ਰਹੂ ਨਾ ਕੁੜੀ ਬਣੇ ਨਾ ਮੁੰਡਾ ਬਣੇ
ਚਾਚੇ ਕਹਿੰਦਾ ਖਿੱਚ ਕੇ ਰੱਖ
ਮਾਰਾ ਕੰਮ ਖਿੱਚ ਗਿਆ ਹੈ ਮੈਂ ਦੱਸ ਕਰਾਂ ਮੈਂ ਤੇ ਮਾਰਾ ਪੈਸੇ ਦੇ ਦੇਣਾ ਸਾਈ ਨੂੰ ਕੀ ਹੈ
ਫੜਾ ਸਾਈ ਇਹਨੂੰ। ਹਰਪ੍ਰੀਤ ਸਿੰਘ ਬਾਈ ਬਰਨਾਲੇ ਰਾਮਪੁਰਾ ਵਿੱਚ ਮੰਡੀ ਦਾ ਹਾਂ ਦੱਸ ਬਾਈ ਅਜੇ ਕੁਮਾਰ 10 15 ਕੇਜੀ
ਦੱਸੀ ਕਰਾਂ ਇਹ ਨਾਲ ਆ ਤੇਰੇ
ਤੂੰ ਹੀ ਦੱਸ ਦੇ ਹਾਂ ਮੈਂ ਕਿਹਾ ਡਰਦਾ ਕਾਹਦਾ ਕਾਲੇ ਬੱਕਰੇ
ਨਹੀਂ ਤੇ ਡੰਡਾ ਨਾ ਮਾਰੇ ਮੇਰੇ ਤੂੰ
ਗੁਲਜ਼ਾਰ ਸਿੰਘ ਉੱਪਲ ਚੜ੍ਹਦੀ ਕਲਾ ਚੜ੍ਹਦੀ ਕਲਾ ਮੁਹੰਮਦ ਇਰਸ਼ਾਦ
ਡੰਡਾ ਤੇਰੇ ਹੱਥ 'ਚ ਆ ਯਾਰ।
ਸਹੀ ਆਵੇ ਦੱਸ ਦੇ
ਨਾ ਮਾਰਾ ਕੋਲ ਲੈ ਅੱਠ ਹਜ਼ਾਰ ਰੁਪਇਆ
ਚਾਚਾ ਪੂਰੀ ਤਸੱਲੀ ਕਰਾਉਂਦਾ
ਮੈਂ ਤਾਂ ਕਹਿੰਦਾ 14000 ਰੁਪਏ ਦੀ
ਅੱਠ ਦੀ ਅੱਠ ਦੀ ਪਾ ਦੇ ਲਾ ਫੜ ਫਿਰ ਵੀ ਤੂੰ ਮੈਨੂੰ ਕੋ ਕਹਾ ਕਹੀ ਜਾਂਦਾ ਗਾ ਤੂੰ ਜਾਇਜ਼ ਰੁਪਏ ਮੰਗ 14 ਜਦੋਂ ਨੇ ਬੱਠ ਹੈ ਹੀ ਨਹੀਂ ਇਹ ਐਵੇਂ ਫਾਇਦਾ ਕੀ ਹੈ ਨਾ ਨਹੀਂ ਨਹੀਂ ਤੂੰ ਮੇਰੇ ਕਰਕੇ ਨਾ ਮੰਗ ਤੂੰ ਆਪਦੀ ਮਾਂ ਦਾ ਕਰਕੇ ਮੰਗ 20 ਮੰਗ ਮੈਂ ਤਾਂ ਉਹਦੀ ਭੁਗਦਾ ਲਾਉਣੀ ਲੈਣੀ ਹੈ ਨਹੀਂ ਨਹੀਂ ਤੂੰ ਜਾਇਜ਼ ਦੱਸ ਵੀ ਇੰਨੇ ਰੁਪਏ ਦੀ ਬੱਠ ਹੈਗੀ ਚੰਗੀ ਕਰਕੇ ਤੇ ਇਕੱਠ ਹੋ ਗਿਆ ਚੰਗੀ ਕਰਕੇ ਇਕੱਠ ਹੋ ਗਿਆ ਨਹੀਂ ਹੁੰਦਾ ਨਹੀਂ ਇਕੱਠ ਕਿਉਂ ਬਾਈ ਆ ਫੜ ਇਹਨੂੰ ਛੱਡ ਦੇ ਦੇ ਫਿਰ ਜਾਂਦੇ ਫਿਰ ਤੂੰ ਫੜ ਲੈ ਤੂੰ ਫੜ
ਮੇਮ ਨੇ ਵੀ ਸਿਰੇ ਆ ਮੈਂ ਤੈਨੂੰ ਸਹੀ ਓ ਦੱਸਿਆ ਜਾਂ ਤੂੰ ਕਹਤਾ ਹੁਣ ਮੈਂ ਤੇਰੇ ਕਰਕੇ ਸਹੀ ਮੰਗਿਆ ਚੱਲ ਹੁਣ ਕਿਹੜਾ ਮੰਗ ਲੈ ਪਿੱਛੇ ਥੋੜਾ ਮੇਮ ਨਹੀਂ ਬਾਲੀ ਚੰਗੀ ਆ ਇਹਨੇ ਭੱਜਣਾ ਹੱਥ ਨਹੀਂ ਆਉਣਾ ਹੱਥ ਕੋਈ ਨਹੀਂ
ਚੱਲ ਇਹਨੂੰ ਫੜਾ ਦੇ ਦੂਜੇ ਨੂੰ
ਤੂੰ ਫੜੇ ਨਾ ਮੈਨੂੰ ਖਾਸਾ ਖਾਸਾ ਉਹ ਕਰਨਾ ਪਊ ਨਾ ਲੈ ਫੜ ਉਹ ਵਿਚਾਰਾ ਬੋਲਦਾ ਨਹੀਂ ਯਾਰ 9000 ਹੀ ਪਾ ਯਾਰ
ਇੰਨੇ ਨਹੀਂ।
ਉਹ ਕਿੱਥੇ ਹੋਊ ਅੱਧ ਕਿ ਕੀ ਨਾ
ਨਹੀਂ ਫੇਰ ਤੂੰ ਹੁਣ ਪੱਕਾ ਲਾਉਂਗਾ ਤਾਂ ਹੀ ਆ। ਤੈਨੂੰ ਵੀ ਪਤਾ ਚੀਜ਼ ਵੀ ਆ।
ਚੱਲ ਪੱਕੇ ਨੂੰ ਕੀ ਹੈ
ਨਹੀਂ ਬਾਈ ਪਤਾ ਕੀ ਆ?
ਪੂਰੇ ਲਾ ਤੇਰੇ ਸਾਹਮਣੇ
ਉਹ ਕੁਆਲਿਟੀ ਵੀਰੇ ਮਿਲਦੀ ਨਹੀਂ ਹੈਗੀ ਉਹ ਤਾਂ ਖੈਰ
ਚੱਲ ਕੋਈ ਨਹੀਂ ਕੋਈ ਨਹੀਂ ਇਹ ਨਾ ਦਾ ਨਾਮ ਦੀ ਆ, ਕੋਈ ਚੱਕਰ ਨਹੀਂ ਤੂੰ
ਤੇਰਾ ਮਾਲ ਹੈ ਠੀਕ ਨਹੀਂ
ਹਾਂ ਤੂੰ ਹੀ ਦੱਸ ਦੇ ਮੈਂ ਤੈਨੂੰ ਲਵੀ ਦੱਸਿਆ ਹੁਣ 14
ਐਂਡ ਦੱਸ ਯਾਰ। ਨਹੀਂ ਤੂੰ ਦੱਸ ਐਂਡ ਨਹੀਂ ਨਹੀਂ ਚੌਦਾਂ ਚੌਦਾਂ ਤੇਰਾ ਦੂਰ ਬਹੁਤ ਦੂਰ ਆ ਤੂੰ।
ਚਾ 500 ਰੁਪਏ ਘੱਟ ਦੇ ਚੱਲ ਮੰਨ
ਪੰਜ ਸਾਲਾਂ ਕਿੱਥੇ ਆ, ਤੂੰ ਪੰਜ ਸੌ ਹੋਰ ਪਾ ਲੈ ਯਾਰ ਸਾਢੇ ਨੌ ਦੀ ਕਰ ਲੈ ਤੂੰ ਪੰਜ ਸੌ ਹੱਥ ਲੈ ਲੈ ਯਾਰ।
ਬਸ ਇੰਨੇ ਨਹੀਂ ਇੰਨੇ ਨਹੀਂ
ਫਿਰ ਕਿਵੇਂ ਚੱਲੂ ਕੰਮ ਯਾਰ ਐਂ ਦੱਸ ਹੁਣ ਪ੍ਰੇਮੀਆਂ
ਹੁਣ ਕੰਮ ਤਾਂ ਹੀ ਚੱਲੂ ਜਾਂ ਤੂੰ ਪਹਿਲਾਂ ਹੀ ਕਿਹਾ ਵੀ ਘੱਟ ਦੱਸੀ ਮੈਂ ਫੇਰ ਨਾ ਚਾਹੁੰਦਾ ਨਹੀਂ ਕੋਈ ਗੱਲ ਨਹੀਂ ਆਪਣਾ ਪੁੱਗ ਨਾ ਲਾ ਦੋ ਚਾਹੇ 5000 ਰੁਪਏ ਲਾ ਦੋ ਚਾਹੇ 5 ਲਾ ਦੋ ਜੀ ਕੋਈ ਗੁੱਸਾ ਨਹੀਂ ਹੈਗਾ
ਨਹੀਂ ਐ ਨੀ ਯਾਰ ਘੱਟ ਹੁਣ ਤੈਨੂੰ ਚੌਦਾਂ ਦੇ ਦਈਏ। ਨਾ ਚੌਦਾਂ ਦੇ ਦੇ ਉਹਨੂੰ। ਨਾ ਚੌਦਾਂ ਦੇ ਦੇ
ਦਿਖਾ ਦੇ ਮਾੜੀ ਜਿਹੀ ਮਗਰ ਕੋਈ ਨਾ ਪ- ਪੱਟ ਦਿਖਾ ਦੇ।
ਠੀਕ ਹੈ ਜੀ ਉਹ ਤਾਂ ਛੇਲਿਆ ਚੱਲਿਆ ਪਤਾ ਤਾਂ
ਉਹ ਚੌਦਾਂ ਦੇ ਦਈਏ ਹੁਣ।
ਸੌਦਾ ਚੱਲ ਰਿਹਾ ਜੀ ਜੇ 14 ਦੇ 14 ਦੇ ਦੇ ਭਾਈ ਜੇ ਘੱਟ ਆ, ਘੱਟ ਦੇ ਦੇ ਹੋਰ ਦੱਸ।
ਚੌਦਾਂ ਦੇ ਦੇ।
ਚੀਜ਼ ਵੀ ਆ ਕੁਆਲਿਟੀ ਮਿਲਦੀ ਨਹੀਂ।
ਹੈ ਪ੍ਰੇਮੀ ਅੱਧੂ ਘੱਟ ਨਹੀਂ ਹਾਂ ਰਾਤ
ਚੱਲ ਲਾ ਦੇ ਸੱਟ ਇੱਕ ਬਾਰ
ਨਹੀਂ ਇੱਕ ਸੌ ਨਹੀਂ ਮਾੜਾ ਰਾਇ ਕਰਨ ਦੇ ਬਾਈ ਨੂੰ
ਕੋਈ ਨਹੀਂ ਰਾਏ
ਪੱਟ ਕਿਹੜੀ ਹੈ?
ਆ ਕੀ ਬਾਕੀ ਫਿਰ ਮਾਰੀ ਨਹੀਂ ਹੁੰਦੀ
ਉਹ ਬਾਟੀ ਤੋਂ ਹੋ ਗਿਆ ਦਾ ਸਿੰਘ ਦਾ ਛੇਲਿਆ ਨਿਕਲਿਆ ਹੁੰਦਾ ਜਾ ਉਰੇ ਕਰ ਲਾ ਤੂੰ
ਹੈ ਪ੍ਰੇਮੀ? ਉਹੀ ਆ ਉਹ।
ਮੈਨੂੰ ਪਤਾ
ਹਾਂ। ਬਸ ਕੋਈ ਚੱਕਰ ਨਹੀਂ ਲੈਵੇ ਨਾ ਲਵੇ।
ਅਮਦਰ ਸ਼ਾਹ ਚਾਚਾ ਮੀਟ ਜ਼ਿਆਦਾ ਖਾ ਲਿਆ ਪੂਰਾ ਗਰਮ ਹੋਇਆ ਫਿਰ ਤਾਂ ਸਹੀ ਗੱਲ ਆ ਗਈ ਲੈ ਵੀ ਆਹ ਪੱਠ ਹੈਗੀ।
ਉਹ ਵਿਕਦੀ ਵੇਚ ਦਾਂਗੇ
ਦੇਖ
ਕੀ ਕਰਦੇ ਜੇ ਆਪਾਂ ਕਰਦੇ ਹੁੰਦਾ ਹੈਗਾ ਜਿਹੜੀ ਕਰਦਾ ਆਪਾਂ ਕਰ ਲਓ ਫਿਰ ਫਿਰ ਤੁਸੀਂ ਮੰਗ ਲਓ ਫਿਰ ਨਫਾ ਭਰਨਾ ਪਊਗਾ।
ਜਾਂ ਮੰਡੀ
ਫਿਰ ਪਾਸੋਂ ਨਫਾ ਭਰਨਾ ਪਊ ਲੈ ਵੀ ਦਸ ਹਜ਼ਾਰ ਦੀ ਹੋ ਗਈ
ਥਾਪੀ ਮਾਰਿਆ ਚਾ
ਨਾ
ਓਏ। ਹੋ ਕਿੱਥੇ ਹੋ ਗਈ ਪਿੰਡ ਦਾ ਸੇ ਹੁਣ
ਥਾਪੀ ਤਾਂ ਮਾਰੀ ਨਹੀਂ।
ਮੈਂ ਤਾਂ ਦੱਸਿਆ ਹੋਇਆ ਹੁਣ ਤੁਹਾਨੂੰ ਸਭ ਕੁਝ ਛੱਡ ਕੇ ਲੈ ਮੈਂ ਫੜਾ ਮੈਂ ਡੰਡਾ ਮੈਨੂੰ ਫੜਾ ਦੇ ਨਹੀਂ ਨਹੀਂ
ਆ ਡੰਡਾ ਕੌਣ ਫੜੂਗਾ? ਆ ਫੜ 11000 ਦੀ ਹੋ ਗਈ।
ਹੁਣ ਤਾਂ ਜਾਇ ਜਾ
ਹੁਣ ਤੇਰਾ ਇੱਕ ਇੱਕ ਛੱਡ ਰਹਿ ਗਈ ਛੱਡ
ਪਤਾ ਚੀਜ਼
ਘੋੜੀ ਆ ਭੈਣ
ਇੱਕ ਰਹਿ ਗਈ 12000 ਦੀ ਹੋ ਗਈ ਓਏ
ਨਹੀਂ
ਆ ਦੇ ਬਾਈ ਓਏ ਫੜਾ।
ਓਏ ਓਏ।
ਯਾਰ
ਮਾਰ ਚਾਚਾ ਥਾਪੀ ਕੋਰ
ਥਾਪੀ ਮਾਰੀ ਚਾਚਾ
ਗਰਮੀ ਬਹੁਤ ਹੋ ਗਈ ਯਾਰ
ਹਾਂ ਅੱਗ ਕੱਢ ਕੇ ਰੱਖਣੀ ਆ ਜਾ ਕੇ ਪੈਸੇ ਬਣਾ ਬਈ
ਚੱਲ ਬਾਈ ਰਮਨ
ਲੈ ਵੀ ਬਾ ਫੜਾ ਵੀ ਛੋਟੀ
ਆ ਠੀਕ ਆ ਯਾਰ।
ਗੁੱਡ ਗੁੱਡ ਬਾਈ ਗੁੱਡ ਅੱਜ ਕੱਲ੍ਹ ਤੋਂ ਭਖਿਆ ਫਿਰਦਾ ਚਾਚਾ
12000 ਦੀ ਹੋ ਗਈ ਜੀ ਪੱਠ।
ਅੱਜ ਤੂੰ ਦੋ ਹੋਣੀ
ਹੈ
ਅਜੇ ਨੇ ਚਾਹ ਨਹੀਂ ਪਿਲਾਈ ਤੈਨੂੰ
ਆਹ ਬਾਈ ਕਹਿੰਦਾ ਮੇਰੇ ਕੇ ਵੀ ਬਣਾ ਲਿਓ ਵੀਡੀਓ।
ਨਾ ਨਾ ਚਾਹ ਪੀਤੀ ਹੋਈ ਐ ਤਾਂ ਕਾਇਮ ਆ ਪੂਰਾ।
ਤਿੰਨ
ਸਵੇਰੇ ਸਵੇਰੇ ਕਾਇਮ ਨਹੀਂ ਹੈਗਾ ਸੀਗਾ ਹੁਣ ਹੋ ਗਿਆ। ਸੁੱਖ ਗੱਲ ਹੋਰ ਕੀ ਹਾਲ ਬਈ ਵਧੀਆ ਵਧੀਆ। ਚੜ੍ਹਦੀ ਕਲਾ ਬਈ ਚੜ੍ਹਦੀ ਕਲਾ।
ਛੇ
ਨਜ਼ਾਰੇ ਵੱਜੇ ਹੋਏ ਨੇਗੇ। ਟੈਬ ਚਲਾ ਰੱਖਿਆਗਾ। ਹੋਰ ਕੀ ਚਾਹੀਦਾ? ਰਵਿੰਦਰ ਸਿੰਘ ਰੈ
ਦਸ
ਰੈਬ ਰੈਬ ਉੱਪਰ ਆਏ ਹੁਰਰਾ। ਚਾਚੇ ਚਾਚੇ ਚਾਚਾ ਰੈਬ ਕਹਿੰਦਾ ਹੁਰਰਾ ਇੱਕ ਥਾਪੀ ਮਾਰ ਦੇ।
ਹਾਂ ਜੀ
ਚੱਕ ਨੈਟ ਸਹੀ ਨਹੀਂ ਹੈਗਾ ਲੈ ਵੀ ਚੱਕ ਥਾਪੀ ਮਾਰਤੀ ਨੈਟ ਹੁਣ ਸਹੀ ਨਹੀਂ ਹੈਗਾ ਅਸੀਂ ਕੀ ਕਰੀਏ ਨਾ
ਲੈ ਵੀ ਹੁਣ ਡਾਂਗ ਫੜ।
ਚੱਲ ਲਿਖਾਈ ਕਰਾ ਕੇ ਲਿਆਓ ਜੀ
ਪ੍ਰਗਟ ਸਿੰਘ ਬਾਜਵਾ ਓਕੇ ਲਵ you ਆ ਸਾਰਿਆਂ ਨੂੰ ਹੁਰਰਾ ਹੁਰਰਾ ਰਾਈਟ
ਚੱਲ ਕੋਈ ਨਾ ਫਿਰ ਹਾਂਜੀ ਹੋਰੀ ਨਾ ਤੇ ਜਾਣਾ ਤੂੰ ਨਾ ਤੇ ਜਾਣਾ ਤੂੰ ਲਿਖਾਈ ਦੇ।
ਉਹ ਤਾਂ ਕਰਾ ਦਿੰਦੇ ਆ ਇਹਦਾ ਨੌ ਦੀ ਕਰਾ ਦਿੰਦੇ ਜੀ ਨੌ ਦੱਸ ਦਾ
ਢਿੱਲੋਂ ਮੰਤਰੀ ਸਦੀਕ
ਆ ਦੇ ਦੋ
ਫਤਿਹ ਸਿੰਘ ਦਿਖਾ ਦੇ।
ਫਤਿਹ ਸਿੰਘ।
ਹੁਰਰਾ।